ਤੁਸੀਂ ਜੋ ਹੈ ਆਪਣੀ ਰੁਟੀਨ ਦੇ ਵਿੱਚ ਜਿਹੜੇ ਐਕ ਸਰਵਿਸਮੈਨ ਨੇ ਉਹਨਾਂ ਨੂੰ ਤੁਸੀਂ ਖਾਸ ਐਮ ਐਂ ਦੇਣੀ ਜਦੋਂ ਵੀ ਕਿਤੇ ਕੰਮ ਕਰਾਨ ਜਾਣ ਉਹਨਾਂ ਨੂੰ ਆਮ ਨਾਗਰਿਕ ਵਾਂਗ ਨਾ ਦੇਖਦੇ ਹੋਏ ਐਜ ਸਪੈਸ਼ਲ ਕੈਟਾਗਰੀ ਉਹਨਾਂ ਨਾਲ ਬਿਹੇਵ ਕੀਤਾ ਜਾਵੇ ਇਹ ਮਹਿਸੂਸ ਕਰਨ ਕਿ ਜਿੱਥੇ ਅਸੀਂ ਆਪਣੀ ਜ਼ਿੰਦਗੀ ਦੇ ਬਹੁਤ ਬਿਹਤਰੀਨ ਸਮਾ ਜੋ ਹੈ ਦੇਸ਼ ਦੀ ਸੇਵਾ ਲਈ ਲਗਾਇਆ ਹੈ ਸਰਕਾਰ ਦੇ ਕਹਿਣ ਦੇ ਮੁਤਾਬਕ ਤੁਸੀਂ ਰੱਖਤ ਕਰ ਰਹੇ ਹੋ ਬੈਟਰ ਰੱਖਤ ਕਰ ਰਹੇ ਹੋ ਤੇ ਜੋ ਮਾਨ ਸਾਹਿਬ ਦੀ ਸੋਚ ਹੈ ਪੰਜਾਬ ਸਰਕਾਰ ਜਿਸ ਦੀ ਰਹਿਮਾਈ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਬਕਵੰਤ ਜਰ ਬਵਨ ਸੈਮਾਨ ਸਾਹਿਬ ਘਾਰੇ ਨੇ ਉਹਨਾਂ ਨੇ ਆਪਣੀ ਸਰਕਾਰ ਦੀ ਸ਼ੁਰੂਆਤ ਕੀਤੀ ਆਪਣਾ ਉਹ ਸ਼ਰਮਣੀ ਸ਼੍ਰੀ ਵਿਦਿਆਜਿ ਪੱਤ ਸਿੰਘ ਜੀ ਦੇ ਪਿੰਡ ਤੋਂ ਸ਼ੁਰੂਆਤ ਕੀਤੀ ਐਕਸਪ੍ਰੈਸਨ ਪੋਜੀਟਿਵ ਰਾ ਨੇ ਅਗਰ ਉਹਨਾਂ ਨੂੰ ਕੋਈ ਸਮੱਸਿਆ ਆ ਰਹੀ ਹੈ ਆਫਟਰ ਰਿਟਾਇਰਮੈਂਟ ਉਹ ਸਮੱਸਿਆ ਹੱਲ ਕੀਤੀ ਜਾਵੇ ਜਿਹੜੀ ਸਰਕਾਰ ਚਾਹੇ ਪੰਜਾਬ ਸਰਕਾਰ ਉਹ ਚਾਹੇ ਕੇਂਦਰ ਸਰਕਾਰ ਉਹਨਾਂ ਨੂੰ ਜੋ ਬੈਨੀਫਿਟ ਦੇ ਰਹੀ ਹੈ ਉਹਨਾਂ ਨੂੰ ਮਿਲ ਰਹੇ ਨੇ ਕਿ ਨਹੀਂ ਮਿਲ ਰਹੇ ਅਗਰ ਉਹਨਾਂ ਨੂੰ ਕੋਈ ਹੋਰ ਵੀ ਦੇ ਇਲਾਵਾ ਸੋਸ਼ਲ ਸੁਸਾਇਟੀ ਦੇ ਵਿੱਚ ਅਗਰ ਕੋਈ ਸਮੱਸਿਆ ਆ ਰਹੀ ਹੈ ਉਹ ਵੀ ਹੱਲ ਕੀਤੀ ਜਾਵੇ ਕਿਉਂਕਿ ਇਹ ਜੋ ਐਕਸ ਸਰਵਿਸਮੈਨ ਸਾਡੇ ਫੌਜੀ ਵੀਰ ਨੇ ਇਹਦਾ ਸਮਾਜ ਵਿੱਚ ਬਹੁਤ ਵੱਡਾ ਰੁਤਬਾ ਹੈ ਉਹਨਾਂ ਨੂੰ ਅਕੀ ਵਿਚਰਦੇ ਹਾਂ ਸਾਨੂੰ ਪ੍ਰਸ਼ਾਸਨ ਦੇ ਨਾਲ ਲੋਡ ਪੈਂਦੀ ਹੈ ਸਾਡੇ ਕੰਮ ਪ੍ਰਸ਼ਾਸਨ ਦੇ ਨਾਲ ਜੁੜੇ ਹੁੰਦੇ ਹਨ ਸੋ ਮੈਂ ਚਾਹੁੰਦਾ ਸੀ ਕਿ ਪ੍ਰਸ਼ਾਸਨ ਦੇ ਇੱਥੇ ਡੀਸੀ ਮੈਡਮ ਆਏ ਨੇ ਇਸ ਕਰਕੇ ਬੁਲਾਇਆ ਹੈ ਉਹਨਾਂ ਨੂੰ ਕਿ ਤੁਸੀਂ ਜੋ ਹੈ ਆਪਣੀ ਰੁਟੀਨ ਦੇ ਵਿੱਚ ਜਿਹੜੇ ਐਕ ਸਰਵਿਸਮੈਨ ਨੇ ਉਹਨਾਂ ਨੂੰ ਤੁਸੀਂ ਖਾਸ ਐਮਏ ਦੇਣੀ ਹੈ ਜਦੋਂ ਵੀ ਕਿਤੇ ਕੰਮ ਕਰਾਨ ਜਾਣ ਇਹਨਾਂ ਨੂੰ ਆਮ ਨਾਗਰਿਕ ਵੰਗਨਾ ਦੇਖਦੇ ਹੋਏ ਐਜ਼ ਅ ਸਪੈਸ਼ਲ ਕੈਟਾਗਰੀ ਨੂੰ ਨਾਲ ਬਿਹੇਵ ਕੀਤਾ ਜਾਵੇ ਇਹ ਮਹਿਸੂਸ ਕਰਨ ਕਿ ਜਿੱਥੇ ਅਸੀਂ ਆਪਣੀ ਜ਼ਿੰਦਗੀ ਦੇ ਬਹੁਤ ਬਿਹਤਰੀਨ ਸਮਾਜ ਜੋ ਹੈ ਦੇਸ਼ ਦੀ ਸੇਵਾ ਲਈ ਲਗਾਇਆ ਹੈ ਅੱਜ ਉਸ ਦੇਸ਼ ਤੇ ਸਾਡੀ ਜੋ ਹੈ ਸਾਡਾ ਸਪੈਸ਼ਲ ਰਿਸਪੈਕਟ ਹੈ ਸੋ ਮਨ ਨੂੰ ਬੜਾ ਚਾ ਲੱਗੇਗਾ ਤੁਸੀਂ ਵੀ ਆਪਣੇ ਵੱਲੋਂ ਕੋਈ ਤੁਹਾਨੂੰ ਜੋ ਕਿਤੇ ਜੋ ਤੁਸੀਂ ਮਹਿਸੂਸ ਕਰਦੇ ਹੋ ਤੁਹਾਡਾ ਜ਼ਿੰਦਗੀ ਦਾ ਜੋ ਤਜਰਬਾ ਹੈ ਅਗਰ ਕੋਈ ਸਮੱਸਿਆ ਹੈ ਉਹ ਵੀ ਦੱਸ ਸਕਦੇ ਹੋ ਜੋ ਤੁਸੀਂ ਚਾਹੁੰਦੇ ਹੋ ਉਹ ਵੀ ਦੱਸ ਸਕਦੇ ਹੋ ਅਸੀਂ ਉਹ ਕਿਵੇਂ ਹੱਲ ਕਰੀਏ ਇਹਦੇ ਅਸੀਂ ਆਪਸ ਚਿੱਤਰਾ ਕਰ ਸਕਦੇ ਹਾਂ ਸੋ ਮੈਂ ਨਾਲ ਹੀ ਡਿਗਟ ਸਾਬ ਦਾ ਧੰਨਵਾਦ ਕਰਨਾ ਇਸ ਗੱਲ ਦਾ ਕਿ ਤੁਸੀਂ ਬਹੁਤ ਹੀ ਸਰਕਾਰ ਦੇ ਕਹਿਣ ਦੇ ਮੁਤਾਬਕ ਤੁਸੀਂ ਐਕਟ ਕਰ ਰਹੇ ਹੋ ਬੈਟਰ ਐਕਟ ਕਰ ਰਹੇ ਹੋ ਸੋ ਜੋ ਮਾਨ ਸਾਹਿਬ ਦੀ ਸੋਚ ਹੈ ਪੰਜਾਬ ਸਰਕਾਰ ਜਿਸ ਦੀ ਰਹਿਮਾਈ

ਕੰਮ ਕਰ ਰਹੀ ਹੈ ਉਹਦੇ ਤਹਿਤ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਮੈਰੀਕਲ ਡਿਪਾਰਟਮੈਂਟ ਹੈ ਐਕਸਟਰਸਮਨ ਵੈਲਫੇਅਰ ਡਿਪਾਰਟਮੈਂਟ ਉਹਦੇ ਵਾਸਤੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੇ ਹੀ ਜ਼ਿਲ੍ਹਿਆਂ ਵਿੱਚ ਜਾ ਰਹੇ ਹਾਂ ਤਾਂ ਕਿ ਜੋ ਸਾਡੇ ਐਕਸਟਰਸਮਨ ਫੌਜੀ ਭਰਾ ਨੇ ਅਗਰ ਉਹਨਾਂ ਨੂੰ ਕੋਈ ਸਮੱਸਿਆ ਆ ਰਹੀ ਹੈ ਆਫਟਰ ਰਿਟਾਇਰਮੈਂਟ ਉਹ ਸਮੱਸਿਆ ਹੱਲ ਕੀਤੀ ਜਾਵੇ ਜਿਹੜੀ ਸਰਕਾਰ ਚਾਹੇ ਪੰਜਾਬ ਸਰਕਾਰ ਉਹ ਚਾਹੇ ਕੇਂਦਰ ਸਰਕਾਰ ਉਹਨਾਂ ਨੂੰ ਜੋ ਬੈਨੀਫਿਟ ਦੇ ਰਹੀ ਹੈ ਉਹਨਾਂ ਨੂੰ ਮਿਲ ਰਹੇ ਨੇ ਕਿ ਨਹੀਂ ਮਿਲ ਰਹੇ ਅਗਰ ਉਹਨਾਂ ਨੂੰ ਕੋ ਹੋਰ ਵੀ ਦੇ ਇਲਾਵਾ ਸੋਸ਼ਲ ਸੁਸਾਇਟੀ ਦੇ ਵਿੱਚ ਅਗਰ ਕੋਈ ਸਮੱਸਿਆ ਆ ਰਹੀ ਹੈ ਉਹ ਵੀ ਹੱਲ ਕੀਤੀ ਜਾਵੇ ਕਿਉਂਕਿ ਇਹ ਜੋ ਐਕਸ ਸਰਵਿਸਮੈਨ ਸਾਡੇ ਫੌਜੀ ਵੀਰ ਨੇ ਇਹਦਾ ਸਮਾਜ ਵਿੱਚ ਬਹੁਤ ਇੱਕ ਵੱਡਾ ਰਤਬਾ ਹੈ ਇਹ ਲੋਕੀ ਮੇਰੇ ਵੀਰ ਭੈਣ ਭਾਈ ਜਿੰਨੇ ਵੀ ਨੇ ਇਹਨਾਂ ਨੇ ਦੇਸ਼ ਦੇ ਵਾਸਤੇ ਈਆਂ ਨੇ ਜਾਨਾਂ ਵਟੀਆਂ ਔਰ ਈਆਂ ਨੇ ਬਾਰਡਰ ਦੀ ਰੱਖਿਆ ਕਰਦੇ ਹੋਏ ਆਪਣਾ ਸਾਰੀ ਸਰਮਸਤ ਬਤਾਈਏ ਸੋ ਮੈਂ ਇਸ ਤੋਂ ਪਹਿਲੇ ਮੁਹਾਲੀ ਜ਼ਿਲ੍ਹੇ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ब्रिगेडियर साहब डॉक्टर टिल्लो साहब जनाने मेरे नाल पूरा सहयोग करे ने और प्रशासन ਵੱਲੋਂ ਐਡੀ ਮੈਡਮ ਐਡੀ ਸੀ ਬੈਠੇ ਨੇ ਸੋ ਅਸੀਂ ਸਾਰੇ ਜਾਣਦੇ ਆ ਕਿ ਆਪਸ ਚ ਤਾਲਮਿਲ ਹੋਵੇ ਕਿਸੇ ਵੀ ਸਮੱਸਿਆ ਦਾ ਹੱਲ ਬਿਨਾ ਮਿਲਨ ਗਿਲਨ ਤੋਂ ਨਹੀਂ ਹੋ ਸਕਦਾ ਇਸ ਸੋਚ ਨੂੰ ਲੈ ਕੇ ਅਸੀਂ ਸਾਰੇ ਜ਼ਿਲ੍ਹਿਆਂ ਜਾ ਰਹੇ ਆਂ ਔਰ ਮੈਂ ਖਾਸ ਕਰਕੇ ਖੁਦ ਅੱਥੇ ਆਇਆ ਤਾਂ ਕਿ ਆਪਾਂ ਨੂੰ ਮੈਂ ਮਿਲ ਸਕਾਂ ਮੈਂ ਜਾਣ ਸਕਾਂ ਉਹਨਾਂ ਦੀ ਸਮੱਸਿਆ ਕੀ ਹੈ ਜੀ ਕਿਸੇ ਵੀ ਡਿਪਾਰਟਮੈਂਟ ਦੀ ਜੋ ਕਿਸੇ ਦੀ ਬਿਹਤਰੀ ਲਈ ਤਾਂ ਹੀ ਹੋਏਗੀ ਡਿਪਾਰਟਮੈਂਟ ਜੇ ਬੇਤੀ ਅਗਰ ਕੀ ਲੋਕ ਕਾਲੀਆਂ ਸਮੱਸਿਆ ਉਹ ਡਿਪਾਰਟਮੈਂਟ ਦੀਆਂ ਸਮੱਸਿਆਵਾਂ ਜਾਣ ਪਾਵਾਂਗੇ ਸੋ ਬੜਾ ਅੱਛਾ ਲੱਗਾ ਮੇਰੇ ਫੌਜੀ ਵੀਰਾਂ ਨੇ ਆਪਣੀਆਂ ਕੁਝ ਸਮੱਸਿਆ ਦੱਸੀਆਂ ਨੇ ਔਰ ਅਸੀਂ ਉਹਨਾਂ ਨੂੰ ਮੌਕੇ ਤੇ ਫੁਰ ਕੁਝ ਨੂੰ ਹੱਲ ਕੀਤਾ ਹੈ ਕੁਝ ਨੇ ਸਮੱਸਿਆ ਨੇ ਅਸੀਂ ਚੰਡੀਗੜ੍ਹ ਆਪਣੇ ਅਫੀਸਰ ਸਾਹਿਬਾਨ ਨਾਲ ਬੈਠ ਕੇ ਮੀਟਿੰਗ ਕਰਕੇ ਸਾਰੀਆਂ ਸਮੱਸਿਆ ਦਾ ਹੱਲ ਕਰਾਂਗੇ ਔਰ ਜਿੱਥੇ ਜਿੱਥੇ ਵੀ ਲੋੜ ਪੈਗੀ ਕਰਕੇ ਸਰਕਾਰ ਨੂੰ ਲਿਖਣਾ ਹੈ ਆਪਣੇ ਵੱਲੋਂ ਅਸੀਂ ਉਹਨਾਂ ਲਿਖਾਂਗੇ ਸੋ ਇਹ ਇੱਕ ਬੜਾ ਅੱਛਾ ਪ੍ਰਯਾਸ ਹੈ ਇੱਕ ਮੇਲ ਮਿਲਾਪ ਦਾ ਜੇਕਰ ਕਿਹਾ ਜਾਏ ਸਰਕਾਰ ਆਪਕੇ ਦਵਾਰ ਸਰਕਾਰ ਜਨਤਾ ਦੇ ਦਰਵਾਜ਼ੇ 'ਤੇ ਆਜਾਈ ਹੈ ਉਲੜੀ ਦੇ ਤਹਿਤ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਜੋ ਇੱਕ ਨਾਅਰਾ ਦਿੱਤਾ ਹੈ ਕਿ ਸਰਕਾਰ ਜਨਤਾ ਦੇ ਵਿੱਚ ਦਰਵਾਜ਼ਾ ਜਾਨੀ ਚਾਹੀਦੀ ਹੈ ਜਨਤਾ ਜ ਰਹਿਣੀ ਚਾਹੀਦੀ ਹੈ ਉਸੇ ਉਸ ਸੋਚ ਨੂੰ ਲੈ ਕੇ ਆਏ ਜਾਈ ਹਾਂ ਤੇ ਮੈਂ ਉਮੀਦ ਕਰਦਾ ਕਿ ਜੀ ਜੋ ਸਮੱਸਿਆਵਾਂ ਨੇ ਹੱਲ ਵੀ ਕਰਾਂਗੇ ਅਗੋਂ ਹੋਰ ਬਿੱਤਰ ਸੇਵਾਵਾਂ ਦਵਾਗੇ ਦੇਖੋ ਕਿ ਜੋ ਇਹ ਇੰਟਰ ਸਰਕਾਰ ਦੀ ਸਕੀਮ ਹੈ ਅਗਨੀ ਵੀਰਾਂ ਦੀ ਜੋ ਸਕੀਮ ਹੈ 4 ਸਾਲ ਵਾਸਤੇ ਜੋ ਸਾਡੇ ਨੌਜਵਾਨ ਬੱਚੇ ਉਸੇ ਪਰਤੀ ਹੁੰਦੇ ਹਨ ਕਿ 4 ਸਾਲ ਸੇਵਾ ਕਰਦੇ ਹਨ ਉਹਦੇ ਬਾਅਦ ਜੋ ਪੰਜਾਬ ਦੇ ਵਿੱਚ ਆਰਟਿਸਟੋ ਕੁਝ ਤੇ ਸਾਡੇ ਜਵਾਨ ਜੋ ਗਏ ਹਨ ਉਹ ਵਾਪਸ ਸੇਵਾਇਚ ਜਾਣਗੇ ਅੱਜ 24 ਹੈ 27 ਸਾਲਾਂ ਬਾਅਦ ਆਣਗੇ ਔਰ ਬੜਾ ਅੱਛਾ ਲੱਗ ਰਿਹਾ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸੇਮਾਨ ਸਾਹਿਬ ਉਹਨਾਂ ਦੀ ਪਹਿਲੀ ਚਿੰਤਾ ਕਰ ਰਹੇ ਨੇ ਕਿ ਜਦੋਂ ਉਹ ਸਾਡੇ ਬੱਚੇ ਸੇਵਾਇਚ ਵਿੱਚ ਵਾਪਸ ਆਣਗੇ ਉਹਨਾਂ ਦੇ ਸੂਟੇਬਲ ਜੌਬਸ ਨੌਕਰੀਆਂ ਜਿਹੜੇ ਜਿਹਦੇ ਵੀ ਫਿਟ ਹੋ ਸਕਦੇ ਹੋਣਗੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ ਇਹ ਇੱਕ ਬੜਾ ਵੱਡਾ ਇੱਕ ਦੂਰਦੇਸ਼ੀ ਦਾ ਕੰਮ ਜੋ ਸਾਡੇ ਮਾਨ ਸਾਹਿਬ ਕਰ ਰਹੇ ਨੇ ਮੁੱਖ ਮੰਤਰੀ ਪੰਜਾਬ ਇਹ ਵੀ ਬਹੁਤ ਅੱਛੀ ਗੱਲ ਹੈ ਸੋ ਅਸੀਂ ਉਹਨਾਂ ਨੂੰ ਅਬਜ਼ੌਰਬ ਕਰਾਂਗੇ ਆਪਣੇ ਸਟੇਟ ਦੇ ਵਿੱਚ